ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਮੁਲਕ ਲਾਹੌਰ ਤੋਂ ਆਕੀ ਰਿਹਾ, ਉਹ ਵੀ ਤੁਹਾਡੇ ਹਵਾਲੇ ਹੋਵੇਗਾ। ਲੁੱਟੋ, ਮਾਰੋ, ਰਾਜ ਕਰੋ, ਲਾਹੌਰ ਬਿਲਕੁਲ ਨਹੀਂ ਕੁਸਕੇਗਾ। ਨਾਲ ਹੀ ਬਾਬਾ ਬੰਦਾ ਸਿੰਘ ਦੁਆਰਾ ਮੱਲੇ ਗਏ ਪਹਾੜਾਂ 'ਤੇ ਵੀ ਖਾਲਸੇ ਦਾ ਪੂਰਾ ਹੱਕ ਹੋਵੇਗਾ। ਦੀਵਾਨ ਸਾਹਿਬ ਨੇ ਪੰਥ ਨੂੰ ਭਰੋਸਾ ਦਿਵਾਇਆ, ਪਰ ਸਿੰਘਾਂ ਨੂੰ ਰਾਜ ਨਾਲੋਂ ਵੱਧ ਲੋਚਾ ਪਹਾੜੀਆਂ ਨੂੰ ਘੱਲੂਘਾਰੇ ਦਾ ਸਬਕ ਸਿਖਾਉਣ ਦੀ ਸੀ। ਉਹਨਾਂ ਦੀਵਾਨ ਸਾਹਿਬ ਦੀ ਸਹਾਇਤਾ ਲਈ ਗੁਰਮਤਾ ਕੀਤਾ ਤੇ 30,000 ਦੇ ਕਰੀਬ ਸਿੱਖਾਂ ਨੇ ਲਾਹੌਰ ਵੱਲ ਚਾਲਾ ਪਾ ਦਿੱਤਾ। ਦੀਵਾਨ ਕੌੜਾ ਮੱਲ ਨੇ ਖਾਲਸੇ ਦੀ ਸਹਾਇਤਾ ਨਾਲ ਐਸਾ ਮੋਰਚਾ ਮੱਲਿਆ ਕਿ ਦੁਰਾਨੀਆਂ ਦੇ ਪੈਰ ਉਖੜ ਗਏ। ਸਿੱਖ ਫੌਜ ਜਿੱਧਰ ਹੱਲਾ ਕਰੇ, ਗਿਲਜੀਆਂ ਨੂੰ ਧੱਕ ਕੇ ਪਿਛਾਂਹ ਲੈ ਜਾਵੇ। ਅਬਦਾਲੀ ਨੂੰ ਦਿੱਲੀ ਨਾਲੋਂ ਕਾਬਲ ਦੀ ਵੱਧ ਫਿਕਰ ਹੋ ਰਹੀ ਸੀ। ਦੁਰਾਨੀਆਂ ਨੂੰ ਆਪਣੀ ਹਾਰ ਦਿਖਾਈ ਦੇਣ ਲੱਗੀ। ਐਨ ਇਸੇ ਵੇਲੇ ਹਾਥੀ 'ਤੇ ਸਵਾਰ ਦੀਵਾਨ ਕੌੜਾ ਮੱਲ ਦੇ ਹਾਥੀ ਦਾ ਪੈਰ ਕਿਸੇ ਕਬਰ ਵਿੱਚ ਜਾ ਪਿਆ ਤੇ ਉਹ ਡੋਲ ਗਿਆ। ਹਾਥੀ ਦੇ ਪੈਰ ਉਖੜ ਜਾਣ ਕਰਕੇ ਦੀਵਾਨ ਕੌੜਾ ਮੱਲ ਹੇਠਾਂ ਡਿੱਗ ਪਏ। ਇਸੇ ਵਕਤ ਮੌਕਾ ਤਕਾ ਕੇ ਅਬਦਾਲੀ ਦੇ ਕਰੀਬੀ ਜਹਾਨ ਖਾਨ ਨੇ ਆਪਣੇ 2000 ਘੋੜਸਵਾਰਾਂ ਨਾਲ ਕੌੜਾ ਮੱਲ 'ਤੇ ਹੱਲਾ ਬੋਲ ਦਿੱਤਾ। ਕਈ ਗੋਲੀਆਂ ਤੇ ਤਲਵਾਰਾਂ ਦੇ ਫੱਟ ਖਾ ਕੇ ਦੀਵਾਨ ਕੌੜਾ ਮੱਲ ਚੜ੍ਹਾਈ ਕਰ ਗਏ। ਜਹਾਨ ਖਾਨ ਦੀਵਾਨ ਸਾਹਿਬ ਦਾ ਸਿਰ ਲਾਹ ਕੇ ਨੇਜੇ 'ਤੇ ਟੰਗ ਕੇ ਲੈ ਗਿਆ। ਹੁਣ ਪਠਾਣਾਂ ਦੇ ਮੁਕਾਬਲੇ 'ਤੇ ਖਲੋਤੇ ਮੁਗਲਾਂ ਦੇ ਹੌਸਲੇ ਢਹਿ ਗਏ। ਮੈਦਾਨ ਵਿੱਚ ਦੁਰਾਨੀਆਂ ਦਾ ਪਾਸਾ ਫੇਰ ਭਾਰਾ ਹੋ ਗਿਆ। ਰਾਤ ਪੈ ਗਈ ਤੇ ਦੋਹਾਂ ਦਲਾਂ ਨੇ ਲੜਾਈ ਰੋਕ ਦਿੱਤੀ। ਅੱਧੀ ਰਾਤ ਲੰਘੀ ਤੋਂ ਭਾਈ ਸੁੱਖਾ ਸਿੰਘ ਇਸ਼ਨਾਨ ਲਈ ਰਾਵੀ ਵੱਲ ਤੁਰ ਪਏ। ਉਹਨਾਂ ਨੂੰ ਦੇਖ ਕੇ ਕੁਝ ਹੋਰ ਭੁਝੰਗੀ ਤੇ ਸਿੰਘ ਵੀ ਉਹਨਾਂ ਦੇ ਮਗਰ ਚੱਲ ਪਏ। ਰਾਵੀ ਪਾਰ ਦੁਰਾਨੀਆਂ ਦੇ ਤੰਬੂ ਸਨ। ਸਿੰਘ ਜਦ ਇਸ਼ਨਾਨ ਲਈ ਰਾਵੀ ਵਿੱਚ ਉਤਰੇ ਤਾਂ ਦੁਰਾਨੀਆਂ ਦੇ ਪਹਿਰੇ ਵਾਲੇ ਸਿਪਾਹੀਆਂ ਨੇ ਰੌਲਾ ਪਾ ਦਿੱਤਾ ਕਿ ਸਿੰਘ ਹਮਲੇ ਲਈ ਦਰਿਆ ਪਾਰ ਕਰ ਰਹੇ ਹਨ। ਅਬਦਾਲੀ ਝੱਟ ਘੋੜੇ 'ਤੇ ਸਵਾਰ ਹੋਇਆ ਤੇ ਘੋੜਾ ਕੰਢੇ 'ਤੇ ਲੈ ਆਇਆ। ਦੁਮਾਲਿਆਂ ਤੇ ਚਮਕਦੇ ਚੱਕਰਾਂ ਵਾਲੇ ਮਹਾਂਕਾਲ ਸਿੰਘ ਜਦ ਉਸਨੇ ਰਾਵੀ ਵਿੱਚ ਖਲੋਤੇ ਦੇਖੇ ਤਾਂ ਉਹ ਉਸ ਨੂੰ ਆਪਣਾ ਕਾਲ ਹੀ ਜਾਪੇ। ਅਬਦਾਲੀ ਸਿੰਘਾਂ ਦੀ ਬਹਾਦਰੀ ਤੋਂ ਭਲੀ ਭਾਂਤ ਜਾਣੂ ਸੀ ਤੇ ਸਿੰਘਾਂ ਦੇ ਰਾਤ ਨੂੰ ਕੀਤੇ ਜਾਂਦੇ ਗੁਰੀਲਾ ਹਮਲਿਆਂ ਤੋਂ ਤਾਂ ਉਸ ਨੂੰ ਭੈ ਆਉਂਦਾ ਸੀ। ਅਬਦਾਲੀ ਦੀਆਂ ਫੌਜਾਂ ਨੂੰ ਰਾਤ ਦਾ ਜੰਗ ਲੜਨਾ ਹੀ ਨਹੀਂ ਸੀ ਆਉਂਦਾ। ਵੈਸੇ ਵੀ ਸਿੰਘਾਂ ਦੇ ਗੁਰੀਲਾ ਨੀਤੀ ਵਿੱਚ ਮਾਹਰ ਹੋਣ ਕਰਕੇ ਹਰ ਦੁਸ਼ਮਣ ਉਹਨਾਂ ਦਾ ਖੌਫ ਖਾਂਦਾ ਸੀ। ਅਬਦਾਲੀ ਨੂੰ ਜਾਪਿਆ ਕਿ ਸਿੰਘ ਆਪਣਾ ਉਹੀ ਹੱਲਾ ਕਰਨਗੇ ਤੇ ਸਾਡੇ ਸਿਪਾਹੀ ਇਸ ਵਿੱਚ ਮਾਤ ਖਾ ਜਾਣਗੇ। ਉਸਨੇ ਫੌਰਨ 12-12 ਹਜ਼ਾਰ ਦੇ ਚਾਰ ਜਥੇ ਰਾਵੀ 'ਤੇ ਤਾਇਨਾਤ ਕਰ ਦਿੱਤੇ।
ਆਪ ਅਬਦਾਲੀ ਕਿਤੇ ਮਗਰ ਜਾ ਕੇ ਖਲੋ ਗਿਆ। ਏਧਰ ਇਸ਼ਨਾਨ ਕਰਦੇ ਸਿੰਘਾਂ ਨੇ ਘੋੜ ਸਵਾਰ ਕਾਬਲੀ ਫੌਜ ਦੀ ਹਲਚਲ ਦੇਖੀ ਤਾਂ ਉਹਨਾਂ ਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਦੁਰਾਨੀ ਸਿੰਘਾਂ ਦੇ ਇਸ਼ਨਾਨ ਨੂੰ ਹੱਲਾ ਜਾਣ ਬੈਠੇ ਹਨ। ਭਾਈ ਸੁੱਖਾ ਸਿੰਘ ਨੇ ਨਿਤਨੇਮ ਕਰਦਿਆਂ ਉੱਚੀ ਇਹ ਬੋਲ ਪੜ੍ਹੇ। ਰੁਦਰ ਮੰਜਨੀ ਬਿੰਜਨੀ ਹੈ ਅਗੌਤੀ, ਸਦਾ ਜੈ ਸਦਾ ਜੈ ਸਦਾ ਜੈ ਭਗਉਤੀ। ਸਦਾ ਦਾਹਨੇ ਦਾਸ ਕੋ ਦਾਨ ਦੀਜੈ, ਗੁਰੂ ਸ਼ਾਹ ਗੋਬਿੰਦ ਕੀ ਰੱਖ ਕੀਜੈ। ਉਹਨਾਂ ਭਗਉਤੀ ਅਸਤਰੋਤ ਦੀ ਸਮਾਪਤੀ ਕੀਤੀ ਤੇ ਬੋਲੇ, ਸਿੰਘੋ, ਭਾਵੇਂ ਪੰਥ ਦੇ ਸਿਆਣੇ ਤੇ ਵੱਡੇ ਸਿੰਘ ਗਿਲਾ ਹੀ ਕਰਨਗੇ ਕਿ ਸਾਨੂੰ ਦੱਸੇ ਬਿਨਾਂ ਏਡੀ ਟੱਕਰ ਲੈ ਲਈ, ਪਰ ਜੇ ਦੁਰਾਨੀਆਂ ਨੂੰ ਇਹ ਲੱਗਿਆ ਕਿ ਸਾਥੋਂ ਡਰ ਕੇ ਭੱਜ ਗਏ ਹਨ, ਇਹ ਵੀ ਸਾਡੀ ਹਾਰ ਹੀ ਹੈ। ਨਾ ਹੀ ਅਸੀਂ ਚਾਹੁੰਦੇ ਹਾਂ ਕਿ ਦੁਰਾਨੀ ਸਾਡੇ ਮਗਰ ਪੂਰੇ ਜਥੇ ਤੇ ਹਮਲਾ ਕਰ ਦੇਣ। ਸੋ ਹੁਣ ਗਿਲਜੀਆਂ ਨੂੰ ਪਿੱਠ ਦੇ ਕੇ ਭੱਜਣ ਨਾਲੋਂ ਅਸੀਂ ਮੁਕਾਬਲਾ ਕਰਾਂਗੇ। ਜੇ ਫੇਰ ਵੀ ਕੋਈ ਮੁੜਨਾ ਚਾਹੁੰਦਾ ਹੈ ਤਾਂ ਉਸ ਨੂੰ ਰੋਕਿਆ ਨਹੀਂ ਜਾਵੇਗਾ। ਇੱਕ ਵੀ ਸਿੰਘ ਵਾਪਸ ਨਹੀਂ ਗਿਆ। ਮੁੱਠੀ ਭਰ ਸਿੰਘ ਹਜ਼ਾਰਾਂ ਅਫ਼ਗਾਨ ਸਿਪਾਹੀਆਂ ਨਾਲ ਟੱਕਰ ਲੈਣ ਲਈ ਤਿਆਰ ਹੋ ਰਹੇ ਸਨ। ਸਿੰਘਾਂ ਬਾਣੀ ਪੜ੍ਹਦਿਆਂ ਬਾਣੇ ਸਜਾਏ। ਹਉ ਗੋਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਊਚ ਦੁਮਾਲੜਾ, ਸਭ ਹੋਈ ਛਿੰਝ ਇਕੱਠੀਆ ਦੈ ਬੈਠਾ ਵੇਖੇ ਆਪ ਜੀਓ। ਗਾਉਂਦਿਆਂ ਦੁਮਾਲੇ ਚਾੜ੍ਹੇ। ਅੱਧੇ ਚੰਦ ਦੀ ਰਾਤ ਨੂੰ ਦਰਿਆ ਵਿੱਚ ਖਲੋਤੇ 40-50 ਸਿੰਘ ਇੰਜ ਜਾਪ ਰਹੇ ਹਨ ਜਿਵੇਂ ਅਕਾਲ ਪੁਰਖ ਰਾਵੀ ਇਸ਼ਨਾਨ ਲਈ ਧਰਤੀ ਤੇ ਉਤਰਿਆ ਹੋਵੇ ਤੇ ਇਹ ਅਕਾਲ ਜੀ ਦੇ ਨਾਲ ਆਏ ਚੁਣਿੰਦਾ ਖਾਸ ਸੂਰਮਿਆਂ ਦੀ ਟੋਲੀ ਹੋਵੇ। ਮੈਂ ਫੇਰ ਕਹਿ ਰਿਹਾਂ ਸਿੰਘੋ, ਜੇ ਕਿਸੇ ਨੇ ਪਿਛਾਂਹ ਪਰਤਣਾ ਹੈ ਤਾਂ ਹਜੇ ਵੀ ਵੇਲਾ ਹੈ। ਕਿਤੇ ਪਰਤ ਜਾਈਏ ਭਾਈ ਸੁੱਖਾ ਸਿੰਘ ਜੀ, ਤੁਹਾਡੇ ਸੁਨਹਿਰੀਏ ਭਰਾ ਹਾਂ। ਜਦ ਇੱਕੋ ਬਾਟੇ ਵਿੱਚੋਂ ਭੋਜਨ ਛਕਦੇ ਰਹੇ ਹਾਂ ਤਾਂ ਲਹੂ ਵਹਾਉਣ ਵੇਲੇ ਵੱਖ ਕਿਵੇਂ ਹੋ ਜਾਈਏ? ਇਕੱਠੇ ਇੱਕੋ ਬਾਟੇ ਵਿੱਚੋਂ ਅੰਮ੍ਰਿਤ ਛਕਿਆ ਹੈ ਤਾਂ ਹੁਣ ਸ਼ਹਾਦਤ ਦਾ ਜਾਮ ਵੀ ਇਕੱਠੇ ਹੀ ਪੀਵਾਂਗੇ। ਅਬਦਾਲੀ ਦੇ 12,000 ਲੜਾਕਿਆਂ ਦਾ ਪਹਿਲਾ ਜਥਾ ਅੱਗੇ ਵਧਿਆ। ਸਿੰਘਾਂ ਨੇ ਬੰਦੂਕਾਂ ਦੇ ਘੋੜੇ ਦੱਬੇ ਤੇ ਦੁਰਾਨੀ ਜਥੇ ਦੀ ਪਹਿਲੀ ਕਤਾਰ ਦੇ ਸਵਾਰ ਪੱਥਰਾਂ ਤੇ ਜਾ ਪਏ। ਸਿੰਘਾਂ ਦੂਜੀ ਵਾਰ ਗੋਲੀ ਚਲਾਈ ਤਾਂ ਦੂਜੀ ਵੀ ਲਗਭਗ ਅੱਧੀ ਕਤਾਰ ਦੇ ਸਵਾਰ ਘੋੜਿਆਂ ਦੀਆਂ ਪਿੱਠਾਂ ਤਿਆਗ ਗਏ। ਹੁਣ ਭਗਦੜ ਮੱਚਣ ਕਾਰਨ ਦੁਰਾਨੀ ਸੈਨਾ ਪਿਛਾਂਹ ਮੁੜ ਪਈ। ਪੈਰ ਜਦੋਂ ਵੀ ਚੱਕੇ ਤਾਂ ਕਦਮ ਅਗਾਂਹ ਨੂੰ ਜਾਵੇ ਖਾਲਸਾ ਜੀ, ਦੁਸ਼ਮਣ ਨਾਲੋਂ ਖਾਲਸੇ ਦਾ ਇਹੀ ਫਰਕ ਹੈ। ਭੱਜਦੇ ਦੁਰਾਨੀਆਂ ਨੂੰ ਦੇਖ ਕੇ ਭਾਈ ਸੁੱਖਾ ਸਿੰਘ ਬੋਲੇ। ਹੁਣ ਫੌਜ ਦੇ ਬਾਕੀ ਤਿੰਨ ਦਸਤੇ ਵੀ ਅਗਾਂਹ ਵਧੇ। ਹਨੇਰਾ ਹੋਣ ਕਰਕੇ ਗਿਲਜੀਆਂ ਤੋਂ ਸਿੰਘਾਂ ਦੀ ਗਿਣਤੀ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ।
ਸਿੰਘਾਂ ਗੋਲੀਆਂ ਤੇ ਤੀਰ ਚਲਾਏ। ਅੱਲਾਹ ਨੂੰ ਯਾਦ ਕਰਕੇ ਕਈ ਗਾਜ਼ੀ ਕਿਆਮਤ ਤੀਕ ਲਈ ਸੌਂ ਗਏ। ਭਾਈ ਸੁੱਖਾ ਸਿੰਘ ਨੇ ਭਾਈ ਰਾਏ ਸਿੰਘ ਮੀਰਾਂਕੋਟ ਨੂੰ ਕੋਲ ਬੁਲਾਇਆ, "ਤੂੰ ਭੁਜੰਗੀਆ ਜਥੇਦਾਰ ਬਾਬਾ ਸ਼ਾਮ ਸਿੰਘ ਨੂੰ ਖ਼ਬਰ ਪਹੁੰਚਾ ਕੇ ਆ ਕਿ ਜਿੰਨਾ ਚਿਰ ਹੋ ਸਕਿਆ ਅਸੀਂ ਦੁਰਾਨੀਆਂ ਨੂੰ ਰੋਕਾਂਗੇ, ਪਰ ਸੁਚੇਤ ਰਹਿਣ।" "ਪਰ ਮੇਰੀ ਵੀ ਸ਼ਹਾਦਤ ਦੀ ਲੋਚਾ ਹੈ ਭਾਈ ਸਾਹਿਬ।" ਰਾਏ ਸਿੰਘ ਬੋਲਿਆ। "ਜਿਹਦੀ ਜਿਹੜੀ ਲੋਚਾ ਹੈ ਸਤਿਗੁਰੂ ਜ਼ਰੂਰ ਪੂਰੀ ਕਰਨਗੇ, ਪਰ ਹਜੇ ਤੇਰਾ ਸਮਾਂ ਨਹੀਂ ਆਇਆ। ਜੇ ਤੂੰ ਪੰਥ ਤੀਕ ਖ਼ਬਰ ਪਹੁੰਚਾ ਦੇਵੇਂ ਤਾਂ ਇਹ ਵੱਡੀ ਸੇਵਾ ਹੋਏਗੀ।" ਰਾਏ ਸਿੰਘ ਨਾ ਚਾਹੁੰਦਾ ਹੋਇਆਂ ਵੀ ਪਿਛਾਂਹ ਪਰਤਿਆ। ਭਾਈ ਸੁੱਖਾ ਸਿੰਘ ਸਾਥੀ ਸਿੰਘਾਂ ਨੂੰ ਕਹਿਣ ਲੱਗੇ, "ਚਾਨਣ ਹੋਣ ਵਿੱਚ ਕੁਝ ਸਮਾਂ ਹੀ ਬਚਿਆ ਹੈ ਖਾਲਸਾ ਜੀ। ਜੇ ਇਸ ਸਮੇਂ ਵਿੱਚ ਮੈਂ ਅਬਦਾਲੀ ਨੂੰ ਲੱਭ ਕੇ ਪਾਰ ਬੁਲਾ ਦੇਵਾਂ ਤਾਂ ਮੈਦਾਨ ਖਾਲਸੇ ਹੱਥ ਰਹੇਗਾ। ਤੁਸੀਂ ਮੋਰਚਾ ਸੰਭਾਲੋ ਤੇ ਮੈਂ ਹਨੇਰੇ ਵਿੱਚ ਮੌਕਾ ਤਾੜ ਕੇ ਅਬਦਾਲੀ ਤੱਕ ਪੁੱਜਣ ਦੀ ਕੋਸ਼ਿਸ਼ ਕਰਦਾ ਹਾਂ।" ਤੇ ਭਾਈ ਸੁੱਖਾ ਸਿੰਘ ਇੱਕ ਪਾਸਿਓਂ ਅਫ਼ਗਾਨ ਫੌਜ ਵਿੱਚ ਘੁਸਪੈਠ ਕਰ ਗਏ। ਕਈ ਪਠਾਣਾਂ ਤੋਂ ਭਾਈ ਸੁੱਖਾ ਸਿੰਘ ਅਬਦਾਲੀ ਦੀ ਸੂਹ ਲੈਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਪਠਾਣ ਪਸ਼ਤੋ ਬੋਲਦੇ ਹੋਣ ਕਾਰਨ ਕੁਝ ਸਮਝ ਨਾ ਆਇਆ। ਇੰਨੇ ਨੂੰ ਕੁਝ ਚਾਨਣ ਹੋਇਆ ਤਾਂ ਭਾਈ ਸੁੱਖਾ ਸਿੰਘ ਨੇ ਦੇਖਿਆ ਕਿ ਉਹ ਗਿਲਜੀਆਂ ਦੀ ਇੱਕ ਵੱਡੀ ਟੁਕੜੀ ਵਿੱਚ ਘਿਰ ਗਏ ਹਨ। ਜਿਹੜੇ ਗਿਲਜੇ ਨਾਲ ਕਦੇ ਯੁੱਧ ਕਰਕੇ ਭਾਈ ਸੁੱਖਾ ਸਿੰਘ ਨੇ ਉਸ ਨੂੰ ਪਾਰ ਬੁਲਾਇਆ ਸੀ, ਇਹ ਉਸ ਦੇ ਸਾਥੀ ਹੀ ਸਨ। ਗਿਲਜਿਆਂ ਨੇ ਭਾਈ ਸੁੱਖਾ ਸਿੰਘ ਉੱਪਰ ਇਕੱਠੇ ਹੱਲਾ ਬੋਲ ਦਿੱਤਾ। ਭਾਈ ਸਾਹਿਬ ਨੇ ਸ਼ਮਸ਼ੀਰ ਮੱਥੇ ਨੂੰ ਛੁਹਾਈ, ਪੰਥ ਦੇ ਵਾਲੀ ਕਲਗੀਧਰ ਜੀ ਨੂੰ ਧਿਆਇਆ ਤੇ ਐਸੇ ਜੌਹਰ ਦਿਖਾਏ ਕਿ ਚੱਕਰ ਵਿੱਚ ਖਲੋਤੇ ਗਿਲਜਿਆਂ ਦੀ ਪਹਿਲੀ ਕਤਾਰ ਢੇਰੀ ਕਰ ਦਿੱਤੀ। ਘੋੜ ਸਵਾਰਾਂ ਨੇ ਬਰਛੇ ਚਲਾਏ, ਤੀਰ ਅੰਦਾਜ਼ਾਂ ਨੇ ਤੀਰ ਛੱਡੇ, ਹਾਥੀਆਂ 'ਤੇ ਬੈਠਿਆਂ ਨੇ ਗੋਲੀਆਂ। ਅਣਗਿਣਤ ਗੋਲੀਆਂ, ਤੀਰਾਂ, ਬਰਛਿਆਂ, ਕਿਰਪਾਨਾਂ ਦੇ ਫੱਟ ਲੱਗਣ ਮਗਰੋਂ ਭਾਈ ਸੁੱਖਾ ਸਿੰਘ ਧਰਤੀ 'ਤੇ ਡਿੱਗੇ। ਕਿਸੇ ਵੀ ਜੰਗ ਵਿੱਚ ਇਹ ਪਹਿਲੀ ਵਾਰ ਸੀ ਕਿ ਭਾਈ ਸੁੱਖਾ ਸਿੰਘ ਭੁੰਜੇ ਡਿੱਗੇ ਹੋਣ। ਬਚਪਨ ਵਿੱਚ ਉਹਨਾਂ ਨੇ ਮਾਪਿਆਂ ਨਾਲ ਰੋਸ ਕਰਕੇ ਖੂਹ ਵਿੱਚ ਛਾਲ ਮਾਰ ਦਿੱਤੀ ਸੀ। ਉਸ ਵੇਲੇ ਬਾਹਰ ਖੂਹ ਦੇ ਦੁਆਲੇ ਖਲੋਤੇ ਲੋਕ, ਜੋ ਉਹਨਾਂ ਨੂੰ ਅਜਾਈਂ ਜਾਨ ਗਵਾਉਣ ਨਾਲੋਂ ਮੁਗਲਾਂ ਸਿਰ ਚੜ੍ਹ ਕੇ ਮਰਨ ਲਈ ਤਾਅਨੇ ਮਾਰ ਰਹੇ ਸਨ, ਅੱਜ ਉਹ ਸਾਰੇ ਲੋਕ ਜੰਗ ਦੇ ਮੈਦਾਨ ਵਿੱਚ ਭਾਈ ਸੁੱਖਾ ਸਿੰਘ ਉੱਪਰ ਫੁੱਲ ਵਰਸਾ ਰਹੇ ਸਨ ਤੇ ਧੰਨ ਧੰਨ ਭਾਈ ਸੁੱਖਾ ਸਿੰਘ ਦੀਆਂ ਆਵਾਜ਼ਾਂ ਸਭ ਪਾਸਿਓਂ ਆ ਰਹੀਆਂ ਸਨ। ਹੇ ਕਲਗੀਧਰ ਸੱਚੇ ਪਾਤਸ਼ਾਹ ਜੀਓ, ਆਪਣੇ ਲਈ ਅਣਜਾਣ ਭੁਜੰਗੀ ਦੀ ਇਸ ਜਨਮ ਵਿੱਚ ਇੰਨੀ ਕੁ ਤਿਲ ਫੁੱਲ ਸੇਵਾ ਪ੍ਰਵਾਨ ਕਰਿਓ। ਹੇ ਜਗਤ ਮਾਤਾ ਸਾਹਿਬ ਦੇਵਾਂ ਜੀ, ਅਸੀਸ ਬਖਸ਼ਿਓ ਕਿ ਅਗਲੇ ਜਨਮ ਤੇ ਹਰ ਜਨਮ ਵਿੱਚ ਮੁੜ ਆਪ ਜੀ ਦਾ ਪੁੱਤਰ ਬਣ ਕੇ ਜਨਮ ਲਵਾਂ ਤੇ ਆਪ ਜੀ ਦੀ ਪਾਵਨ ਗੋਦ ਦੀ ਲਾਜ ਰੱਖਦਿਆਂ ਹੋਇਆਂ ਆਪ ਜੀ ਦੇ ਦੁੱਲੇ ਪੰਥ ਦੀ ਸੇਵਾ ਕਮਾ ਸਕਾਂ।
ਹੇ ਦੁਨੀਆ ਦੇ ਸਮੂਹ ਪੰਥਾਂ ਵਿੱਚੋਂ ਸਰਬਉੱਚ ਤੇ ਸਿਰਮੌਰ ਖਾਲਸਾ ਪੰਥ ਜੀਓ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਿਓ। ਤੇ ਇਸ ਤਰ੍ਹਾਂ ਖਾਲਸਾ ਪੰਥ ਦਾ ਬਹਾਦਰ ਸਪੂਤ ਤੇ ਮਾਤਾ ਸਾਹਿਬ ਦੇਵਾਂ ਜੀ ਦਾ ਸੱਚਾ ਪੁੱਤਰ ਭਾਈ ਸੁੱਖਾ ਸਿੰਘ ਮਾੜੀ ਕੰਬੋਕੀ ਆਪਣੀ ਨਿੱਤ ਦੀ ਅਰਦਾਸ ਵਿੱਚ ਕਹੇ ਜਾਂਦੇ ਬੋਲ ਕਿ ਜਦੋਂ ਵੀ ਪ੍ਰਾਣ ਨਿਕਲਣ, ਜੰਗ ਦੇ ਮੈਦਾਨ ਵਿੱਚ ਨਿਕਲਣ, ਸਿਰ ਨਾਲ ਪੁਗਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।